ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਠੀਕ ਹੈ ਸਾਰਿਆਂ ਦਾ ਮਾਲ ਪਸ਼ੂ? ਵੈਸੇ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਿੰਡ ਮਿਠੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਹਰ ਸ਼ਨੀਵਾਰ ਬੱਕਰੀਆਂ ਦਾ ਮੇਲਾ ਲੱਗਦਾ। ਉਹ ਮੇਲਾ ਇਸ ਵਾਰ ਵੀ ਲੱਗਿਆ ਤੇ ਅੱਜ ਮੌਸਮ ਵੀ ਸਾਫ਼ ਹੈ, ਵਧੀਆ ਮੀਂਹ ਪੈ ਕੇ ਹਟਿਆ ਬਾਈ ਤੇ ਰੌਣਕ ਵੀ ਬਹੁਤ ਲੱਗੀ ਆ। ਦਿਖਾਉਣੇ ਆ ਸਾਰੇ ਜਾਨਵਰ ਕਿੱਥੋਂ ਕਿੱਥੋਂ ਆਏ ਆ ਬਾਈ। ਸਾਰਿਆਂ ਤੋਂ ਪਹਿਲਾਂ ਆਹ ਬਾਈਆਂ ਨਾਲ ਕਰਦੇ ਆ ਗੱਲ। ਬਾਈ, ਕਿਹੜਾ ਪਿੰਡ ਹੈ ਆਪਣਾ?
ਡਬਲ ਚਾਹੀਦੇ।
ਡੱਬਵਾਲੀ ਤੋਂ। ਕੈ ਜਾਨਵਰ ਲੈ ਕੇ ਆਏ ਆ ਬਾਈ?
ਚਾਰ।
ਪਹਿਲੀ ਵਾਰ ਆਏ ਆ ਕਿ ਪਹਿਲਾਂ ਵੀ ਆਏ ਆ ਕਦੇ?
ਪਹਿਲੀ ਵਾਰ ਆਏ, ਪਹਿਲਾਂ ਤੁਹਾਡੇ ਕੋਲ ਲੈ ਕੇ ਗਏ ਬੱਕਰੇ ਸਾਰੇ ਟਾਣੇ ਆਪਣੇ ਤੁਹਾਡੇ ਤੋਂ ਲੈ ਕੇ ਗਏ ਸੀ।
ਅੱਛਾ, ਆਪਣੇ ਤੋਂ ਲੈ ਕੇ ਗਏ ਆ। ਅੱਛਾ ਅੱਛਾ, ਚਾਰ ਜਾਨਵਰ ਲੈ ਕੇ ਆਏ ਆ ਬਾਈ। ਚਲੋ, ਆ ਆਈ ਆ ਬਾਈ ਡੱਬਵਾਲੀ ਤੋਂ। ਤੇ ਬਾਈ, ਕੀ ਮੁੱਲ ਕਰਦਾ ਇਹਨਾਂ ਦਾ?
ਇਹਨਾਂ ਚਾਰਾਂ ਦੇ ਚਾਲੀ ਹਜ਼ਾਰ।
ਹਾਂ, ਚਾਰਾਂ ਦਾ। ਚਾਲੀ ਚਾਲੀ ਹਜ਼ਾਰ ਰੁਪਇਆ ਮੁੱਲ ਕਰਦਾ, ਚਾਰ ਨਾਗ ਹੈ ਬਾਈ। ਤੇ ਬਾਕੀ ਜੇ ਫਿਕਸ ਹੈ ਕਿ ਕੋਈ ਘੱਟ ਵੱਧ ਹੋ ਜਾਊਗਾ?
ਦੋ ਸੂਣ ਵਾਲੇ, ਉਹ ਮੌਕੇ ਤੇ ਘੱਟ ਵੱਧ ਹੋ ਜਾਊਗਾ ਦੇਖਣ ਤੋਂ ਆ ਕੇ।
ਠੀਕ ਹੈ, ਠੀਕ ਹੈ ਬਾਈ, ਚਾਲੀ ਹਜ਼ਾਰ ਰੁਪਇਆ ਮੰਗਦੇ ਆ, ਚਾਰ ਜਾਨਵਰ ਹੈ।
ਦੋਨੇ ਦੋ ਸੂਣ ਵਾਲੀ ਬੱਕਰੀਆਂ ਦੋਨੇ।
ਉਹ ਬੱਕਰੀਆਂ ਬੱਕਰੀਆਂ ਦੋਨੇ ਸੂਣ ਵਾਲੀਆਂ, ਦੋ ਪੱਠਿਆਂ ਨਾਲ ਬਾਈ ਦੇ।
ਆ ਵੀ ਸ਼ਾਇਦ ਸੂਣ ਵਾਲੇ ਹੋਏ ਤਾਂ ਪੱਟਾ ਵੀ ਮਾਲ ਛੱਡ ਰੱਖੀ ਸੀ।
ਤੇ ਉਹਦਾ ਕੋਈ ਪੱਕਾ ਪਤਾ ਨਹੀਂ ਕਹਿੰਦਾ ਬਾਈ, ਕਹਿੰਦਾ ਲਾਲ ਪੱਠ ਦਾ ਹਨਾ।
ਹਾਂ, ਦੋ ਦੋ ਪੱਕਾ ਪਤਾ ਦੋਨਾਂ ਸੂਣ ਵਾਲੇ।
ਤੇ ਬਾਕੀ ਹੋਰ ਜਾਨਵਰ ਦਿਖਾਉਣੇ ਆ। ਹਾਂ ਆ ਬਾਈ, ਕਿਹੜੀ ਜਗ੍ਹਾ ਤੋਂ ਆਏ ਆ ਬਾਈ? ਸਾਬਤ ਖੇੜੇ ਤੋਂ ਬਾਈ। ਤੇ ਪਹਿਲੀ ਵਾਰ ਆਏ ਕਿ ਅੱਗੇ ਵੀ ਆਏ ਕਦੇ? ਆਉਣੇ ਹੁੰਨੇ। ਕਿਵੇਂ ਲੱਗਦਾ ਬਾਈ ਮੇਲਾ? ਬਹੁਤ ਵਧੀਆ ਲੱਗਦਾ। ਤੇ ਆਹ ਬਾਈ ਜਾਨਵਰ ਲੈ ਕੇ ਆਏ ਆ, ਦੇਖ ਲਓ ਬਾਈ ਬਾਈਆਂ ਦੇ ਜਾਨਵਰ। ਤੇ ਬਾਈ ਆਇਆ ਕਰੋ ਮੰਡੀ 'ਚ ਸਾਰੇ ਭਰਾ, ਤੇ ਹਰ ਸ਼ਨੀਵਾਰ ਮੇਲਾ ਲੱਗਦਾ ਬੱਕਰੀਆਂ ਦਾ। ਤੇ ਅੱਜ ਸਾਰਾ ਮੇਲਾ ਹੀ ਦਿਖਾਉਣੇ ਆ ਤੁਹਾਨੂੰ। ਤੇ ਬਹੁਤ ਦੂਰੋਂ ਦੂਰੋਂ ਵਪਾਰੀ ਆਉਂਦੇ ਆ। ਤੇ ਆਹ ਦੇਖੋ ਇੱਧਰ ਬਰਬਰੀਆਂ ਖੜੀਆਂ ਬਾਈ। ਤੇ ਆਹ ਦੇਖੋ, ਹਰ ਸ਼ਨੀਵਾਰ ਲੱਗਦਾ ਬਾਈ ਮੇਲਾ ਇਹ, ਤੇ ਸਾਰੇ ਭਰਾ ਆਇਆ ਕਰੋ ਮੇਲੇ 'ਚ। ਤੇ ਬਹੁਤ ਜ਼ਿਆਦਾ ਮੇਲਾ ਭਰਦਾ ਹੈਗਾ ਤੇ ਬਹੁਤ ਚੰਗੇ ਚੰਗੇ ਜਾਨਵਰ ਮਿਲ ਜਾਂਦੇ ਆ। ਤੇ ਉੱਧਰੋਂ ਆਹ ਦਿਖਾਉਣੇ ਆ ਤੁਹਾਨੂੰ, ਇੱਧਰ ਖੜੀ ਹੈ ਬਰਬਰੀ। ਬਾਈ, ਕਿਹੜੀ ਜਗ੍ਹਾ ਤੋਂ ਆਏ ਆ? ਆਪਣੇ ਆ ਜਾਨਵਰ ਆਪਣੇ ਆ? ਕਿਹੜੇ ਪਿੰਡੋਂ ਆਏ ਆ ਬਾਈ? ਕਿੱਥੋਂ?
ਰਾਮਗੜ੍ਹੀਓਂ।
ਰਾਮਗੜ੍ਹੀਓ। ਕਿੰਨੇ ਜਾਨਵਰ ਲੈ ਕੇ ਆਏ ਆ ਬਾਈ?
ਦਸ ਹੈ।
ਦਸ ਜਾਨਵਰ ਆਹੀ ਆਪਣੇ ਸਾਰੇ? ਅੱਛਾ, ਠੀਕ ਆ ਬਾਈ। ਇਹ ਬਾਈ ਰਾਮਗੜ੍ਹੀਏ ਤੋਂ ਆਏ ਹੈਗੇ। ਤੇ ਆਹ ਭਾਈ ਦੀਆਂ ਬੱਕਰੀਆਂ ਹੈਗੀਆਂ ਜੇ ਕਿਸੇ। ਤੇ ਇੱਧਰ ਖੜਾ ਬਹੁਤ ਸੋਹਣਾ, ਬਹੁਤ ਫੁੱਲ ਕੁਆਲਿਟੀ ਦਾ ਬਰਬਰਾ, ਬਹੁਤ ਹੀ ਚੰਗਾ ਅਦੰਤ ਹੈ ਬਾਈ, ਹਜੇ ਤਾਈਂ ਖੀਰਾ ਬੱਚਾ ਹੈ, ਬਹੁਤ ਹੀ ਚੰਗਾ ਮਿਰਗ ਵਰਗਾ ਜਮਾ। ਤੇ ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਮੇਲੇ ਤੇ ਪਹੁੰਚ ਕੇ ਲੈ ਸਕਦਾ। ਉਧਰ ਵੀ ਕਾਫੀ ਜਾਨਵਰ ਖੜੇ ਹੈਗੇ। ਹੋਰ ਠੀਕ ਹੈ ਬਾਈ, ਅੱਜ ਜਾਨਵਰ ਕਾ ਲੈ ਕੇ ਆਏ ਕਿ ਮੇਲਾ ਦੇਖਣ ਆਏ ਆ?
ਨਾ ਨਾ, ਜਾਨਵਰ ਲੈ ਕੇ ਆਏ ਬਾਈ ਸਤਾਰਾਂ।
ਅੱਛਾ, ਕਿਹੜੇ ਆ ਜਾਨਵਰ ਬਾਈ?
ਇਹ ਖੜੇ ਇੱਧਰ ਆਪਣੇ ਸਾਰੇ।
ਅੱਛਾ, ਇੱਧਰ ਖੜੇ ਆ, ਚੱਲ ਦੇਖਦੇ ਆ ਤੁਹਾਡੇ ਜਾਨਵਰ ਵੀ ਚੱਲ ਕੇ।
ਮੇਰੇ ਹੱਥ ਤੋਂ ਉਧਰ ਵੇਖੇ ਬਾਈ ਸਾਰੇ।
ਤੇ ਹਾਂ, ਸਾਰੇ ਦੇਖਿਆ ਬਾਈ ਉਧਰ ਦੇ ਜਾਨਵਰ, ਬਹੁਤ ਜਾਨਵਰ। ਹੋਰ ਠੀਕ ਹੈ? ਕੀ ਹਾਲ ਹੈ ਨਿਰਮਲ?
ਠੀਕ ਹੈ ਬਾਈ, ਵਧੀਆ।
ਹੋਰ ਠੀਕ ਹੈ? ਕੀ ਹਾਲ ਹੈ?
ਹੋਰ ਠੀਕ ਹੈ? ਤੇ ਆਹ ਜਾਨਵਰ ਲੈ ਕੇ ਆਏ ਅੱਜ?
ਹਾਂ ਬਾਈ, ਆਹੀ ਲੱਗੇ।
ਅੱਛਾ, ਤੇ ਆਹ ਬਰਬਰੀ ਹੈ, ਤਿੰਨ ਤਿੰਨ ਬੱਚੇ ਆ ਬਰਬਰੀ ਮਗਰ, ਤਿੰਨੇ ਚਿੱਟੀਆਂ ਅੱਖਾਂ ਦੇ ਬੱਚੇ ਹੈਗੇ, ਬਹੁਤ ਸੋਹਣੇ ਬੱਚੇ ਹੈਗੇ। ਤੇ ਆਹ ਬਰਬਰੀ ਹੈਗੀ। ਤੇ ਇਹ ਬਾਈ ਆਪਣੇ ਪਹਿਲਾਂ ਵੀ ਆਉਂਦੇ ਆ ਮੰਡੀ ਤੇ। ਤੇ ਆਹ ਦਿਖਾਉਣੇ ਆ ਟੌਪ ਕੁਆਲਿਟੀ ਦੀਆਂ ਜਮਾ ਨਗੀਨੇ ਨਗੀਨੇ ਆਏ ਆ ਮੇਲੇ ਜਮਾ ਬਈ। ਆਹ ਆਹ ਦੇਖੋ, ਬਹੁਤ ਸੋਹਣੀਆਂ ਬਰਬਰੀਆਂ, ਜੋੜਾ ਹੀ ਹੈ, ਮਾਵਾਂ ਧੀਆਂ ਹੀ ਆ ਦੋਨੇ। ਜੇ ਕਿਸੇ ਨੇ ਲੈਣੇ ਆ ਤਾਂ ਬਹੁਤ ਸੋਹਣੀਆਂ ਅੱਜ ਬਰਬਰੀਆਂ ਆਈਆਂ। ਬਹੁਤ ਭਾਰੀ ਬੱਕਰੀ ਹੈ, ਬਹੁਤ ਹੀ ਚੰਗੀ ਬੱਕਰੀ ਹੈ ਜਿੰਨੇ ਕਹਦੇ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਆ ਕੇ ਲੈ ਸਕਦਾ। ਬਹੁਤ ਚੰਗੇ ਚੰਗੇ ਜਾਨਵਰ ਆਏ ਅੱਜ ਮੇਲੇ 'ਚ ਬਈ। ਤੇ ਆਇਆ ਕਰੋ ਬਾਈ ਸਾਰੇ ਮੇਲੇ 'ਚ ਤੇ ਮੇਲੇ ਦੀ ਰੌਣਕ ਵਧਾਇਆ ਕਰੋ। ਉਧਰ ਕਾਫੀ ਦੂਰ ਵੀ ਖੜੇ ਜਾਨਵਰ, ਉਧਰ ਫੇਰ ਜਾਂਦੇ ਆ, ਦਿਖਾਉਣੇ ਆ ਤੁਹਾਨੂੰ। ਤੇ ਆਹ ਆਈਆਂ ਬਾਈ ਬੀਟਲ ਬੱਕਰੀਆਂ, ਤੇ ਪੁੱਛਦੇ ਆ ਬਾਈ ਕਿੱਥੋਂ ਆਏ ਆ। ਠੀਕ ਆ ਬਾਈ, ਵਧੀਆ। ਤੇ ਪੁੱਛਦੇ ਆ, ਹੈ ਥੋੜੀਆਂ ਲਿੱਸੀਆਂ ਬੱਕਰੀਆਂ ਚੰਗੀਆਂ ਤਕਰੀਬਨ, ਬਾਈ ਤੋਂ ਸਮਾਈ ਘੱਟ ਹੋਈ ਹੈ। ਤੇ ਪੁੱਛਦੇ ਆ ਬਾਈ। ਤੇ ਆਹ ਕਿਹੜੇ ਬਾਈ ਦੀਆਂ ਬੱਕਰੀਆਂ ਤੂੰ ਲੈ ਕੇ ਆਇਆ? ਤੇਰੀਆਂ ਇਹ? ਅੱਛਾ, ਇਹ ਬਾਈ ਤੋਂ ਪੁੱਛਦੇ ਆ ਪਿੰਡ ਕਿਹੜਾ। ਇਹ ਬੀਟਲ ਬੱਕਰੀਆਂ ਬਾਈ ਸਾਰੀਆਂ, ਤੇ ਹੈ ਥੋੜੀਆਂ ਲਿੱਸੀਆਂ ਬੱਕਰੀਆਂ ਚੰਗੀਆਂ ਤਕਰੀਬਨ ਸਮਾਈ ਨਹੀਂ ਹੋਈ ਜਾਂ ਬੰਦੇ ਤੋਂ ਜਾਂ ਬਾਈ ਨੇ ਕੋਈ ਫਾਰਮ ਵਗੈਰਾ ਛੱਡਣਾ ਹੋ ਸਕਦਾ ਹੈ ਨਾ। ਚਲ ਬਾਈ ਕਿਤੇ ਚਾਹ ਪਾਣੀ ਪੀਣ ਗਿਆ ਹੈਗਾ। ਹਾਂ, ਕੀ ਹਾਲ ਹੈ ਚਮਕੌਰ?
ਠੀਕ ਆ ਬਾਈ।
ਕਿਵੇਂ ਕਿ ਜਾਨਵਰ ਲੈਤੇ ਕਿ ਵੇਚਣਾ ਹੈ?
ਹਜੇ ਨਹੀਂ ਲੈਤੇ, ਨਹੀਂ ਲੈਣੀ ਆ।
ਮਿਲਿਆ ਨਹੀਂ ਹਜੇ ਤਾਈਂ ਕੋਈ ਜਾਨਵਰ?
ਨਹੀਂ ਲੈ।
ਤੇ ਆਹ ਕਿਹੜੇ ਬਾਈ ਦੇ ਜਾਨਵਰ ਤੇਰੇ ਆ ਬਾਈ? ਕਿਹੜੇ ਪਿੰਡੋਂ ਆਇਆ ਬਾਈ?
ਪਾਕਰਾਂ ਤੋਂ ਵੀਰੇ।
ਪਾਕਰਾਂ ਤੋਂ। ਇਹ ਕਿੱਥੇ ਰਹਿ ਗਿਆ ਬਾਈ?
ਹੇੜ ਮਾਰਕੀਟ ਜ਼ਿਲ੍ਹਾ ਵੀਰੇ, ਸੰਗਰੀਆ ਤਹਿਸੀਲ, ਸੰਗਰੀਆ ਤਹਿਸੀਲ।
ਹਨੂਮਾਨਗੜ੍ਹ ਜ਼ਿਲ੍ਹਾ। ਪਹਿਲੀ ਵਾਰ ਹੀ ਆਇਆ ਮੰਡੀ ਤੇ ਕਿ ਪਹਿਲਾਂ ਵੀ ਆਇਆ?
ਪਹਿਲੀ ਵਾਰੀ, ਪਹਿਲੀ
ਪਹਿਲੀ ਵਾਰ ਆਇਆ ਬਾਈ। ਤੇ ਆਹ ਜਾਨਵਰ ਆ ਤੇਰੇ?
ਹਾਂ ਦੋਨੇ।
ਤੇ ਕੀ ਮੁੱਲ ਖੜਾ ਕਰੀ? ਇਹ ਕੀ ਹੈ, ਬੱਕਰੀ ਹੈ ਕਿ ਬੱਕਰਾ ਬਾਈ?
ਇੱਕ ਬੱਕਰੀ ਤੇ ਬੱਕਰਾ ਬਾਈ।
ਆਹ ਬੱਕਰਾ ਹੈਗਾ ਹੈ। ਬੱਕਰਾ ਕਹਿ ਦੰਦ ਆ ਬਾਈ?
ਚਾਰ ਦੰਦ।
ਚਾਰ ਦੰਦ ਹੈ। ਤੇ ਬੱਕਰੀ ਛਿੱਗੀ ਹੈਗੀ।
ਛਿੱਗੀ ਹੈ ਵੀਰੇ ਬੱਕਰੀ।
ਤੇ ਕੀ ਮੁੱਲ ਕਰਦਾ ਬਾਈ ਦੋਨਾਂ ਦਾ?
ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਰੁਪਇਆ ਮੰਗਦਾ ਬਾਈ ਇਹਨਾਂ ਦੋਨਾਂ ਦਾ। ਤੇ ਫਿਕਸ ਹੀ ਹੈ ਕਿ ਕੋਈ ਘੱਟ ਵੱਧ ਹੋ ਜਾਊਗਾ ਮੌਕੇ ਤੇ?
ਕਰਦਾ ਮਾੜੇ ਮੋਟੇ ਕੱਟ ਕੋਈ।
ਕੋਈ ਕਹਿੰਦਾ ਬਾਈ ਹੈ ਨਾ ਮੌਕੇ ਤੇ ਕਰਦੇ ਆਂ ਘੱਟ ਵੱਧ। ਤੇ ਬਾਈ ਆਇਆ ਕਰੋ ਮੇਲੇ 'ਚ, ਬਹੁਤ ਸੋਹਣੇ ਜਾਨਵਰ ਆਉਂਦੇ ਆ ਤਕਰੀਬਨ। ਤੇ ਹੋਰ ਵੀ ਜਾਨਵਰ ਖੜੇ ਆ, ਦਿਖਾਉਣੇ ਆ ਬਾਈ। ਆ ਆਪਣੇ ਜਾਨਵਰ ਇੱਕੋ ਹੀ ਲੈ ਕੇ ਆਏ ਕਿ ਹੋਰ ਵੀ ਆ ਜਾਨਵਰ?
ਆ ਮਗਰ ਬੱਕਰੀ।
ਅੱਛਾ, ਆਹ ਬੱਕਰੀ ਆ, ਇਹਦੇ ਮਗਰ ਆ ਇਹ ਬੱਚਾ। ਤੇ ਕੀ ਮੁੱਲ ਕਰਦਾ ਬਾਈ ਇਹਦਾ?
ਇਹਦਾ ਸਾਢੇ ਤੇਰਾਂ ਹਜ਼ਾਰ।
ਸਾਢੇ ਤੇਰਾਂ ਹਜ਼ਾਰ ਮਗਰ ਬੱਚਾ, ਬੱਚੇ ਸਮੇਤ ਕੇ ਦੋ ਬੱਚੇ ਆ ਇਹਦੇ ਮਗਰ।
ਦੋਨੇ ਬੱਚੇ।
ਅੱਛਾ ਬਈ, ਇਹ ਬਾਈ ਕਿਹੜੇ ਪਿੰਡੋਂ ਆਇਆ ਬਾਈ? ਫੁੱਲੋਂ ਤੋਂ ਆਇਆ ਬਾਈ ਹੈ। ਤੇ ਜੇ ਕਿਸੇ ਨੇ ਲੈਣੇ ਆ ਤਾਂ ਬਈ ਆ ਕੇ ਲੈ ਸਕਦਾ। ਕਿਵੇਂ ਆ ਫਿਰ, ਤੂੰ ਕੁੱਕੜ ਲੈ ਕੇ ਆਇਆ? ਤੇ ਕੀ ਮੁੱਲ ਕਰਦਾ ਕੁੱਕੜ ਦਾ? ਹੈ ਕਿੰਨੇ ਕਿੰਨੇ ਪੈਸੇ ਤਾਂ ਦੱਸ ਦੇ। ਤੇ ਕਿਹੜੇ ਪਿੰਡੋਂ ਆਇਆ? ਮਿਠੜੀ ਤੋਂ। ਇਹ ਤਾਂ ਸਾਡਾ ਗਵਾਂਢੀ ਆ ਯਾਰ, ਚੌੜ ਕਰਦੇ ਸੀ ਹੈ। ਤੇ ਮੁਰਗਾ ਲੈ ਕੇ ਆਇਆ ਬਾਈ, ਜੇ ਕਿਸੇ ਨੇ ਲੈਣਾ ਤਾਂ ਮੁਰਗੇ ਵੀ ਆਉਂਦੇ ਆ ਹੈ। ਤੇ ਆਇਆ ਕਰੋ। ਹਾਂ, ਲਾਤੀ ਵਿੱਚ ਸਾਡੇ ਗਵਾਂਢੀ ਦੀ। ਤੇ ਹੋਰ ਬਾਬਾ ਕੀ ਹਾਲ ਹੈ? ਹੋਰ ਠੀਕ ਆ। ਆਹ ਜਾਨਵਰ ਤੁਸੀਂ ਲੈ ਕੇ ਆਏ ਆ? ਬਹੁਤ ਸੋਹਣੇ ਜਾਨਵਰ ਆਏ ਆ। ਤੇ ਅੱਗੇ ਇੱਕ ਆ ਬੀਟਲ ਬੱਕਰੀ ਆ, ਖੜੀ ਕਰਕੇ ਦਿਖਾਈ ਮਾੜੀ ਸਹੀ ਇਹਨੂੰ, ਕਰੀ ਤਾਂ ਆਇਆ ਇਹਨੂੰ ਮਾੜੀ ਸਹੀ।
ਆ ਬੀਟਲ ਬੱਕਰੀ ਆ ਬਾਈ, ਤੇ ਪੱਠ ਹੀ ਹੈ ਹਨਾ ਤਾਇਆ?
ਹਾਂ, ਪਾਛਾ ਜੀ।
ਅੱਛਾ, ਕੀ ਮੁੱਲ ਕਰਦੇ ਆ ਪੱਠ ਦਾ ਤਾਇਆ?
ਠੀਕ ਹੈ।
ਵੀਹ ਹਜ਼ਾਰ ਰੁਪਇਆ ਮੁੱਲ ਕਰਨਾ। ਫਿਕਸ ਹੈ ਕਿ ਕੋਈ ਘੱਟ ਵੱਧ ਹੋ ਜੂਗਾ?
ਆ ਨਾਲ ਕੋਈ ਹੋ ਵੀ ਸਕਦਾ ਘੱਟ ਵੱਧ ਥੋੜਾ ਘਣਾ।
ਕਹਿੰਦੇ ਕਰ ਲਾਂਗੇ ਕੋਈ ਘੱਟ ਵੱਧ ਮੌਕੇ ਤੇ।
ਉਹਦਾ ਕੋਈ ਆਇਆ ਹੁਣ ਕੋਈ।
ਤੇ ਕਿਹੜੇ ਪਿੰਡੋਂ ਆਏ ਆ ਤਾਇਆ?
ਅਲੀਕਾ ਜੀ, ਅਲੀਕਾ।
ਕਿ ਅਲੀਕਾਂ ਤੋਂ ਆਏ ਆ ਤਾਏ ਹੋਰੀ ਹੈ। ਤੇ ਪਹੁੰਚਿਆ ਕਰੋ। ਹੋਰ ਬਾਈ ਕੀ ਹਾਲ ਹੈ? ਹੋਰ ਠੀਕ ਹੈ ਬਾਈ। ਤੇ ਕਿਹੜੇ ਪਿੰਡੋਂ ਆਏ ਆ ਬਾਈ?
ਅਸੀਂ ਜੀ ਸਰਸੇ ਕੋਲੋਂ ਭੰਗੂਰ।
ਸਰਸੇ ਕੋਲ ਪੰਗੂਰ ਤੋਂ।
ਭੰਗੂਰ।
ਪੰਗੂਰ ਤੋਂ ਆਏ ਆ ਬਾਈ ਹੋਰੀ। ਦੋ ਦੋ ਜਾਨਵਰ ਲੈ ਕੇ ਆਏ ਆ? ਆ ਦੋ ਜਾਨਵਰ ਲੈ ਕੇ ਆਏ ਆ, ਦੋਨੇ ਬੱਕਰੇ ਆ ਹਨਾ। ਤੇ ਬਾਈ ਕੀ ਮੁੱਲ ਕਰਦਾ ਇਹਨਾਂ ਦਾ?
ਉਹਨਾਂ ਜੀ ਇਕੱਠੇ ਲਈਏ ਤਾਂ ਦੇ ਦਾਂਗੇ ਕੋਈ।